ਸਿੱਖਾਂ ਦਾ। ਹੁਣ ਇਹ ਹੈਗਾ ਜੀ, ਆਹ ਤੁਹਾਡਾ ਖੰਡਾ ਲੱਗਿਆ ਹੋਇਆ ਇੱਥੇ ਜੀ। ਇਹ ਵੀਡੀਓ ਦੱਬ ਕੇ ਸ਼ੇਅਰ ਕਰਿਓ।
ਨਾਲ ਪੰਜਾਬੀ ਵਿੱਚ ਵੀ ਆਪਾਂ ਜੀ
ਔਰ ਆਸਟ੍ਰੇਲੀਆ ਦੇ ਵਿੱਚ ਐਡੀਲੇਡ ਦੇ ਵਿੱਚ ਮੈਨੂੰ ਲੱਗਦਾ ਕਿ ਇੱਥੇ ਜਿਹੜੀ ਆਹ ਪਲੇਟ ਲੱਗੀ ਆ ਪੰਜਾਬੀ ਦੇ ਵਿੱਚ, ਇੱਥੇ ਲਿਖਿਆ Guru Nanak Society of Australia Corporated.
incorporated ਜੀ।
ਹਾਂ, ਇਹ ਇਤਿਹਾਸ ਲਿਖਿਆ ਹੋਇਆ ਉਹਨਾਂ ਸਾਰੇ ਸਿੱਖ ਸਿਪਾਹੀਆਂ ਦੀ ਯਾਦ ਵਿੱਚ। ਪਰ ਅਸੀਂ ਘੱਟੋ ਘੱਟ ਸ਼ਾਬਾਸ਼ ਕਹਿੰਦੇ ਆ ਇਹਨਾਂ ਗੋਰਿਆਂ ਦੇ, ਜਿਨ੍ਹਾਂ ਨੇ ਸਾਡੇ ਇਤਿਹਾਸ ਨੂੰ ਘੱਟੋ ਘੱਟ ਜਗ੍ਹਾ ਤਾਂ ਦਿੱਤੀ ਹੈ। ਉਹਨਾਂ ਸਾਰੇ ਸਿੱਖ ਸਿਪਾਹੀਆਂ ਦੀ ਯਾਦ ਵਿੱਚ ਜਿਨ੍ਹਾਂ ਨੇ ਪਹਿਲੀ ਤੇ ਦੂਸਰੀ ਸੰਸਾਰ ਜੰਗ ਅਤੇ ਬ੍ਰਿਟਿਸ਼ ਰਾਜ ਲਈ ਅਠਾਰਾਂ ਸੌ ਉਣੰਜਾ ਉੱਨੀ ਸੌ ਸੰਤਾਲੀ ਤੱਕ ਲੜੀਆਂ ਹੋਰਨਾਂ ਜੰਗਾਂ ਅਤੇ ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ, ਇੱਕ ਸੌ ਅਠਾਈ ਸਾਲ ਪਹਿਲਾਂ ਅਠਾਰਾਂ ਸੌ ਸਤਾਨਵੇਂ ਨੂੰ ਲੜੀ ਸਾਰਾਗੜ੍ਹੀ ਦੀ ਅਦੁੱਤੀ ਲੜਾਈ ਵਿੱਚ ਆਪਣੀਆਂ ਜਾਨਾਂ ਵਾਰੀਆਂ ਜਾਂ ਫੱਟੜ ਹੋਏ, ਉਹਨਾਂ ਦੀ ਬਹਾਦਰੀ, ਹਿੰਮਤ ਅਤੇ ਸ਼ਹਾਦਤ ਦੀ ਗਾਥਾ ਸੰਸਾਰ ਦੇ ਫੌਜੀ ਇਤਿਹਾਸ ਦੇ ਰਿਕਾਰਡ ਵਿੱਚ ਸੋਨੇ ਦੇ ਅੱਖਰਾਂ ਨਾਲ ਲਿਖੀ ਹੋਈ ਹੈ।
ਬਾਬਾ ਜੀ, ਬੜੀ ਖੁਸ਼ੀ ਦੀ ਗੱਲ ਆ। ਮੈਂ ਸੱਤ ਸਾਲ ਚ ਪਹਿਲੀ ਵਾਰ ਆ ਕੇ ਆ ਰੋਜ਼ ਇਸੇ ਰੋਡ ਤੋਂ ਮੈਂ ਲੰਘਦਾ ਜੀ, ਤੇ ਕੋਲ ਸਾਡਾ ਹੀ ਇਤਿਹਾਸ ਬਸ ਛਪਿਆ ਹੋਇਆ ਜੀ, ਤੇ ਸਾਨੂੰ ਹੀ ਨਹੀਂ ਪਤਾ ਸਿੱਖਾਂ ਨੂੰ, ਤੇ ਇੱਥੇ ਤੱਕ ਅਸੀਂ ਪਹੁੰਚ ਗਏ ਜੀ। ਅਸੀਂ ਇਹਨਾਂ ਨੂੰ ਕੀ ਦੱਸਣਾ, ਇਹ ਸਾਨੂੰ ਦੱਸਣਗੇ ਵੀ ਤੁਸੀਂ ਕੌਣ ਹੋ, ਪੱਗ ਵਾਲੇ ਜੀ, ਦਸਤਾਰ ਵਾਲੇ ਜਾਂ ਕੇਸਾਂ ਧਾਰੀ ਤੁਸੀਂ ਕੌਣ?
ਹੂੰ
ਇਹਨਾਂ ਨੇ ਸਾਡੇ ਪੱਥਰ ਲਾ ਕੇ ਸਾਨੂੰ ਦੱਸਿਆ ਜੀ, ਸਾਡਾ welcome ਕੀਤੇ ਨੇ ਪੱਥਰ ਨਾਲ। ਬਹੁਤ ਧੰਨਵਾਦ ਆਸਟ੍ਰੇਲੀਆ।